ਦੁਕਾਨ ਆ ਜਿੱਥੇ ਕਲਕੱਤਾ ਬੈਠਾ ਹੋਵੇ, ਕੁਝ ਦੋਸਤਾਂ ਨਾਲ ਗੱਲਾਂ ਕਰ ਰਿਹਾ ਸੀ। ਉਹਨਾਂ ਨੇ ਦੱਸਿਆ ਕਿ ਪਰੰਤੂ ਉਹ, ਉਹ ਅੱਜ ਹੋ ਕੇ ਰਹਿ ਗਿਆ। ਮੇਨ ਬੱਸ ਸਟੈਂਡ ਤੇ ਅੱਜ ਸਾਰਾ ਪਿੰਡ ਆ ਜਿਹੜਾ ਉਹਦੇ ਪਰਿਵਾਰ ਨਾਲ ਖੜਾ ਗਾ ਜੀ।
ਕਿਹੜੀ ਪਾਰਟੀ ਨਾਲ ਸੰਬੰਧਤ ਸੀ?
ਉਹ ਪ- ਜਿਹੜਾ ਸੁਖਵਿੰਦਰ ਸਿੰਘ ਕਲਕੱਤਾ ਲੰਮੇ ਸਮੇਂ ਤੋਂ ਕਾਂਗਰਸ ਪਾਰਟੀ ਨਾਲ ਸੰਬੰਧ ਸੀ, ਪਰੰਤੂ ਹੁਣ ਕੁਝ ਟਾਈਮ ਤੋਂ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸਿਮਰਜੀਤ ਸਿੰਘ ਮਾਨ ਨਾਲ ਅਟੈਚ ਸੀਗੇ ਜੀ। ਸਾਡੇ ਹਰ ਰੋਜ਼ ਨੌਜਵਾਨਾਂ ਦੇ ਕਤਲ ਹੋ ਰਹੇ ਆ। ਪਰਸੋਂ ਸਾਡੇ ਪਿੰਡ ਦੇ ਭਾਣਜੇ ਦਾ, ਹੀਰੇ ਦਾ ਬਰਨਾਲੇ ਦੁਸਹਿਰਾ ਗਰਾਊਂਡ 'ਚ ਕਤਲ ਕਰ ਦਿੱਤਾ ਗਿਆ, ਉਹਦਾ ਹਜੇ ਇਨਸਾਫ ਨਹੀਂ ਮਿਲਿਆ ਪਰਿਵਾਰ ਨੂੰ। ਤੇ ਲੁਧਿਆਣੇ ਕੱਲ੍ਹ ਨੇ ਪ੍ਰਵਾਸੀਆਂ ਨੇ ਸਾਡਾ ਪੰਜਾਬੀ ਨੌਜਵਾਨ ਮਾਰ ਕੇ ਨਹਿਰ ਵਿੱਚ ਸਿੱਟਤਾ, ਉਹਨੂੰ ਹਜੇ ਭਾਲ ਰਹੇ ਹੈਗੇ, ਉਹਦਾ ਇਨਸਾਫ ਨਹੀਂ ਮਿਲਿਆ। ਸਾਡੇ ਨੌਜਵਾਨ ਪੀੜ੍ਹੀ ਦੇ ਹਰ ਰੋਜ਼ ਕਤਲ ਹੋ ਰਹੇ ਆ। ਸਾਡਾ ਸੰਘਰਸ਼ ਹੈ, ਜਿੰਨਾ ਟਾਈਮ ਕਲਕੱਤੇ ਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਮਾਤਾ ਮਲਕੀਤ ਕੌਰ ਨਾਲ ਖੜੇ ਆ। ਅਸੀਂ ਉਹਦੀ ਲਾਸ਼ ਵੀ ਨਹੀਂ ਚੱਕਣ ਦਿੰਦੇ ਤੇ ਅਸੀਂ ਸੜਕਾਂ ਜਾਮ ਕਰ ਦਾਂਗੇ ਜੀ।
ਇਹ ਜਿਹੜਾ ਹਾਈਵੇ ਕਿੰਨਾ ਟਾਈਮ ਜਾਮ ਰਹੂਗਾ?
ਇਹ ਤਾਂ ਜੀ ਹੁਣ ਲਗਾਤਾਰ ਦੋ ਘੰਟੇ ਤੋਂ, ਜਿੰਨਾ ਟਾਈਮ ਸਾਨੂੰ ਇਨਸਾਫ ਨਹੀਂ ਮਿਲਦਾ, ਸਾਡਾ ਸੰਘਰਸ਼ ਇਸੇ ਤਰ੍ਹਾਂ। ਸਾਡਾ ਸਾਰਾ ਨਗਰ, ਕੱਲਾ ਕੱਲਾ ਬੱਚਾ ਬੱਚਾ ਜਿਹੜੇ ਲੋਕਾਂ ਦੇ ਨਾਲ ਉਹ ਚਟਾਨ ਵਾਂਗ ਦੁੱਖ ਦੀ ਘੜੀ ਵਿੱਚ ਖੜਦਾ ਸੀ, ਅੱਜ ਉਹ ਸਾਰਾ ਬੱਚਾ ਬੱਚਾ ਹਮਦਰਦੀ ਤੌਰ ਤੇ ਇੱਥੇ ਆਇਆ, ਨਾ ਕਿ ਇੱਥੇ ਕੋਈ ਤਮਾਸ਼ੇ ਦੇਖਣਾ ਹੈ।
ਬਹੁਤ ਮਾੜੀ ਗੱਲ ਹੋਈ ਹੈ ਜੀ, ਬਹੁਤ ਦਰਦਨਾਕ ਘਟਨਾ ਹੋਈ ਹੈ ਇਹ, ਜੋ ਕਿ ਮੈਨੂੰ ਸਵਾ ਕੁ ਚਾਰ ਵਜੇ ਫੋਨ ਗਿਆ, ਕਹਿੰਦੇ ਸੁਖਵਿੰਦਰ ਸਿੰਘ ਕਲਕੱਤਾ ਪ੍ਰਾਪਰਟੀ ਡੀਲਰ ਦੀ ਦੁਕਾਨ ਤੇ ਬੈਠਾ ਸੀਗਾ। ਅਣਪਛਾਤਾ ਇੱਕ ਮੁੰਡਾ ਆਇਆ, ਇੱਕ ਕੋਲ ਹੋਰ ਮੁੰਡਾ ਬੈਠਾ ਸੀਗਾ, ਉਹਦੇ ਤਾੜ ਤਾੜ ਉਹਦੇ ਅਮ, ਸਿਰ ਤੇ ਗੋਲੀਆਂ ਮਾਰੀਆਂ।
ਹਾਲੇ ਤੱਕ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਡਿਵੈਲਪ ਹੋਈ ਹੈ, ਇਹ ਸੁਖਵਿੰਦਰ ਸਿੰਘ ਕਲਕੱਤਾ ਹੈ, ਜਿਹਦਾ ਕਿ ਇੱਥੇ ਬੱਸ ਸਟੈਂਡ ਦੇ ਸਹਿਣੇ ਦੇ ਵਿੱਚ ਕਿਸੇ ਨੇ ਗੋਲੀ ਮਾਰ ਕੇ ਕਤਲ ਕੀਤਾ। ਉਹਦੀ ਅਸੀਂ ਪੜਤਾਲ ਕਰਨ ਆਏ ਹਾਂ, ਤਾਂ ਜਿੱਦਾਂ ਹੀ ਪੜਤਾਲ ਦੇ ਵਿੱਚ ਕੋਈ ਅਗਲੀ ਡਿਵੈਲਪਮੈਂਟ ਹੁੰਦੀ, ਤੁਹਾਨੂੰ ਸਾਰਿਆਂ ਨੂੰ ਦੱਸਿਆ ਜਾਂਦਾ।
ਸਰ, ਕੋਈ ਸੀਸੀਟੀਵੀ ਜਾਂ ਕੋਈ ਪਤਾ ਲੱਗਿਆ ਕੌਣ ਲੋਕ ਸੀ ਜਿਹਨੇ ਮਾਰਨ ਵਾਲੇ?
ਹਾਲੇ ਅਸੀਂ ਆਏ ਹਾਂ ਮੌਕੇ ਤੇ, ਆ ਕੇ ਹਾਲੇ ਮੈਂ ਸਾਰਾ ਇਕੱ- ਇਕੱਠਾ ਕਰਦਾ ਡਿਵੈਲਪਮੈਂਟ ਇਹਨਾਂ ਦੀ, ਫਿਰ ਅਸੀਂ ਦੇਖਦੇ, ਤੁਹਾਨੂੰ ਦੱਸਦੇ ਕੀ ਹੈ।
ਇਹ ਪਹਿਲੇ ਸਰਪੰਚ ਰਹੇ ਸਰ?
ਹਾਂਜੀ, ਪਹਿਲਾਂ ਸੁਣਨ ਚ ਆਇਆ ਵੀ ਇਹ ਸਾਬਕਾ ਸਰਪੰਚ ਸੀ, ਇਹਦੇ ਮਾਤਾ ਸਰਪੰਚ।